ਜਿਹੜੇ ਵੀ ਸਾਡੇ ਗੁਰਮੁਖ ਪਿਆਰੇ ਨੌਜਵਾਨ ਭਾਈ, ਬੀਬੀਆਂ, ਬੱਚੇ ਮੈਂ ਦੇਖਿਆ ਇਸ ਔਖੇ ਹਾਲਾਤਾਂ ਦੇ ਵਿੱਚ ਸੇਵਾ ਕਰ ਰਹੇ ਆ, ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ, ਉਹਨਾਂ ਨੂੰ ਦ੍ਰਿੜਤਾ ਦੀ ਦਾਤ ਇਸੇ ਤਰ੍ਹਾਂ ਦੇ ਕੇ ਰੱਖੋ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿਸੇ ਦੂਜੇ ਪਾਸੇ ਆਫਤ ਆਵੇ, ਲੋਕੀ ਪਾਣੀ ਦੀ ਬੋਤਲ ਜਿਹੜੀ 20 ਦੀ ਹੈ 100 ਦੀ ਕਰਦੇ ਆ। ਇਹ ਗੁਰੂ ਦਾ ਪੰਜਾਬ ਹੈ, ਇੱਥੇ ਮੁਫਤ ਵਿੱਚ ਗੁਰੂ ਕੀਆਂ ਸੰਗਤਾਂ ਆਪ ਪਹੁੰਚ ਕੇ ਲੰਗਰ ਵੀ ਛਕਾਉਂਦੀਆਂ ਤੇ ਗੁਰੂ ਦੇ ਆਸਰੇ ਦੇ ਉੱਤੇ ਸੇਵਾਵਾਂ ਕਰਦੀਆਂ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਸਾਰੇ ਜਾਣੇ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਕਲਿਆਣ ਕਰਨ ਵਾਲੇ ਹੋ, ਇਹ ਬਿਪਤਾ ਵੀ ਟਾਲਣ ਵਾਲੇ ਤੁਸੀਂ ਹੀ ਹੋ, ਤੁਸੀਂ ਹੀ ਸਾਡਾ ਕਲਿਆਣ ਕਰੋ, ਉਧਾਰ ਕਰੋ, ਦ੍ਰਿੜਤਾ ਬਖਸ਼ੋ, ਚੜ੍ਹਦੀ ਕਲਾ ਦੇ ਵਿੱਚ ਸਾਨੂੰ ਰੱਖੋ, ਤੁਸੀਂ ਹੀ ਸਾਡਾ ਆਸਰਾ ਹੋ। ਜਾ ਕੋ ਮੁਸ਼ਕਲ ਅਤ ਬਣੈ, ਜਾ ਕੋ ਮੁਸ਼ਕਲ ਅਤ ਬਣੈ,
ਜਾ ਕੋ ਮੁਸ਼ਕਲ ਅਤ ਬਨੈ, ਜਾ ਕੋ ਮੁਸ਼ਕਲ ਅਤ ਬਨੈ।
ਢੋਈ ਕੋਏ ਨਾ ਦੇ, ਢੋਈ ਕੋਏ ਨਾ ਦੇ,
ਢੋਈ ਕੋਏ ਨਾ ਦੇ, ਢੋਈ ਕੋਏ ਨਾ ਦੇ।
ਲਾਗੂ ਹੋਏ ਦੁਸ਼ਮਣਾ, ਲਾਗੂ ਹੋਏ ਦੁਸ਼ਮਣਾ,
ਲਾਗੂ ਹੋਏ ਦੁਸ਼ਮਣਾ, ਲਾਗੂ ਹੋਏ ਦੁਸ਼ਮਣਾ।
ਸਾਕ ਵੀ ਭੱਜ ਖਲੇ, ਸਾਕ ਵੀ ਭੱਜ ਖਲੇ,
ਸਾਕ ਵੀ ਭੱਜ ਖਲੇ, ਸਾਕ ਵੀ ਭੱਜ ਖਲੇ।
ਸਭੋ ਭਜੈ ਆਸਰਾ, ਚੁਕੈ ਸਭ ਅਸਰਾਉ।
ਸਭੋ ਭਜੈ ਆਸਰਾ, ਚੁਕੈ ਸਭ ਅਸਰਾਉ।
ਚਿਤ ਆਵੈ ਉਸ ਪਾਰ ਬ੍ਰਹਮ, ਲਗੈ ਨ ਤਤੀ ਵਾਉ।
ਚਿਤ ਆਵੈ ਉਸ ਪਾਰ ਬ੍ਰਹਮ, ਲਗੈ ਨ ਤਤੀ ਵਾਉ।
ਸਾਹਿਬ ਨਿਤਾਣਿਆਂ ਕਾ ਤਾਣ, ਸਾਹਿਬ ਨਿਤਾਣਿਆਂ ਕਾ ਤਾਣ,
ਸਾਹਿਬ ਨਿਤਾਣਿਆਂ ਕਾ ਤਾਣ, ਸਾਹਿਬ ਨਿਤਾਣਿਆ ਕਾ ਤਾਣ।
ਆਵੈ ਨ ਜਾਈ ਥਿਰ ਸਦਾ, ਆਵੈ ਨ ਜਾਈ ਥਿਰ ਸਦਾ।
ਆਵੈ ਨ ਜਾਈ ਥਿਰ ਸਦਾ, ਆਵੈ ਨ ਜਾਈ ਥਿਰ ਸਦਾ।
ਗੁਰ ਸ਼ਬਦੀ ਸੱਚ ਜਾਣ, ਗੁਰ ਸ਼ਬਦੀ ਸੱਚ ਜਾਣ।
ਗੁਰ ਸ਼ਬਦੀ ਸੱਚ ਜਾਣ, ਗੁਰ ਸ਼ਬਦੀ ਸੱਚ ਜਾਣ।
ਜਗਤ ਜਲੰਦਾ ਰਖ ਲੈ, ਜਗਤ ਜਲੰਦਾ ਰਖ ਲੈ।
ਜਗਤ ਜਲੰਦਾ ਰਖ ਲੈ, ਜਗਤ ਜਲੰਦਾ ਰਖ ਲੈ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਚਿੱਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤਾਤੀ ਵਾਉ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਅਸੀਂ ਇਸੇ ਤਰ੍ਹਾਂ ਗੁਰੂ ਦੇ ਨਾਲ ਜੁੜੇ ਰਹੀਏ, ਗੁਰੂ ਦਾ ਆਸਰਾ ਰੱਖੀਏ। ਸਤ।